2026 ਚੜ੍ਹਦੇ ਹੀ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ Trump ਦਾ ਵੱਡਾ ਐਕਸ਼ਨ। ਇੱਕ ਪਾਸੇ ਡੋਨਾਲਡ Trump ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਵੈਨਜ਼ੁਏਲਾ ਦੇ ਰਾਸ਼ਟਰਪਤੀ ਤੇ, ਕਿਉਂ ਸਾਡੇ ਵੱਲੋਂ ਕਾਰਵਾਈ ਕੀਤੀ ਗਈ, ਕਿਉਂ ਅਸੀਂ ਐਡਾ ਵੱਡਾ ਐਕਸ਼ਨ ਲਿਆ? ਕਿਉਂਕਿ ਦੁਨੀਆ ਭਰ ਦੇ ਲੋਕਾਂ ਵੱਲੋਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ Trump ਦੀ ਨਿਖੇਧੀ ਕੀਤੀ ਜਾ ਰਹੀ ਹੈ ਕਿ ਆਖਰਕਾਰ ਅਜਿਹਾ ਕਿਉਂ ਕੀਤਾ ਗਿਆ, ਕਿਉਂਕਿ 30 ਮਿੰਟਾਂ ਦੇ ਵਿੱਚ ਜਿਹੜੀ ਹੈ ਉਥਲ-ਪੁਥਲ ਮਚ ਗਈ ਵੈਨਜ਼ੁਏਲਾ ਦੇ ਵਿੱਚ। ਇੱਕ ਪਾਸੇ ਦੁਨੀਆ ਭਰ ਦੇ ਲੋਕ, ਦੁਨੀਆ ਭਰ ਦੇ ਸਿਆਸਤਦਾਨ, ਜਿਨ੍ਹਾਂ ਦੀਆਂ ਅੱਖਾਂ ਲੱਗੀਆਂ ਹੋਈਆਂ ਨੇ ਕਿ ਦੇਸ਼ ਦੇ ਰਾਸ਼ਟਰਪਤੀ ਡੋਨਾਲਡ Trump ਤੇ, ਕਿ ਉਹਨਾਂ ਦਾ ਹੋਰ ਕਿਹੜਾ ਵੱਡਾ ਐਕਸ਼ਨ ਹੋਵੇਗਾ 2026 ਦੇ ਵਿੱਚ, ਕਿਉਂਕਿ 2026 ਦੇ ਚੜ੍ਹਦੇ ਸਾਰ ਹੀ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ Trump ਹੋਣਾਂ ਵੱਲੋਂ ਵੱਡਾ ਐਕਸ਼ਨ ਲੈ ਲਿਆ ਗਿਆ। ਅਮਰੀਕਾ ਦੇ ਰਾਸ਼ਟਰਪਤੀ ਦੇ ਇਸ ਐਕਸ਼ਨ ਦੇ ਨਾਲ ਇੱਕ ਵਾਰ ਪੂਰੀ ਦੁਨੀਆ ਦੇ ਵਿੱਚ ਜਿਹੜਾ ਹੈ ਮਾਹੌਲ ਜਿਹੜਾ ਹੈ ਖੌਫ ਦਾ ਬਣਿਆ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਵੈਨਜ਼ੁਏਲਾ ਵਿੱਚ ਅਮਰੀਕੀ ਫੌਜੀ ਦਾਖਲ ਹੋਏ ਅਤੇ ਉਸ ਦੇ ਦੇਸ਼ ਦੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਨੂੰ ਚੁੱਕ ਕੇ ਸੰਯੁਕਤ ਰਾਜ USA ਲੈ ਆਈ। ਅਮਰੀਕੀ ਫੌਜ ਨੇ ਨਾ ਸਿਰਫ ਰਾਸ਼ਟਰਪਤੀ ਸਗੋਂ ਉਹਨਾਂ ਦੀ ਪਤਨੀ ਸਿਲੀਆ ਫਲੋਰੇਸ ਨੂੰ ਵੀ ਗ੍ਰਿਫਤਾਰ ਕਰ ਲਿਆ, ਯਾਨੀ ਕਿ ਮੀਆਂ ਬੀਵੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਵੈਨਜ਼ੁਏਲਾ ਦੇ ਰਾਸ਼ਟਰਪਤੀ ਜਿਨ੍ਹਾਂ ਦਾ ਨਿਕੋਲਸ ਮਾਦੁਰੋ ਹੈ, ਤੇ ਦੂਸਰੇ ਪਾਸੇ ਉਹਨਾਂ ਦੀ ਧਰਮ ਪਤਨੀ ਸਿਲੀਆ ਫਲੋਰੇਸ ਨੂੰ। ਅਮਰੀਕੀ ਫੌਜ ਦਾ ਜਹਾਜ਼ ਵੈਨਜ਼ੁਏਲਾ ਦੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਨੂੰ ਲੈ ਕੇ ਅਮਰੀਕਾ ਪਹੁੰਚ ਗਿਆ ਹੈ। ਮਾਦੁਰੋ ਦੇ ਹੱਥ ਵਿੱਚ ਹੱਥਕੜੀਆਂ ਲੱਗੀਆਂ ਵੀ ਵੇਖੀਆਂ ਜਾ ਸਕਦੀਆਂ ਹਨ। ਅਮਰੀਕੀ ਫੌਜ ਨੇ ਸਿਰਫ 30 ਮਿੰਟਾਂ ਦੇ ਅੰਦਰ ਇਹ ਖਤਰਨਾਕ ਆਪਰੇਸ਼ਨ ਨੂੰ ਨੇਪਰੇ ਚਾੜ੍ਹਿਆ, ਯਾਨੀ ਕਿ ਵੈਨਜ਼ੁਏਲਾ ਦੀ ਧਰਤੀ ਤੇ ਜਾ ਕੇ 30 ਮਿੰਟਾਂ ਦੇ ਵਿੱਚ ਇਸ ਖਤਰਨਾਕ ਆਪਰੇਸ਼ਨ ਨੂੰ ਨੇਪਰੇ ਚਾੜ੍ਹ ਦਿੱਤਾ ਗਿਆ ਅਮਰੀਕਾ ਦੀ ਫੌਜ ਦੇ ਵੱਲੋਂ। ਇਹ ਹੁਕਮ ਸੀ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ Trump ਦਾ। ਡੋਨਾਲਡ Trump ਨੇ ਬਹੁਤ ਵਾਰ ਵਾਰਨਿੰਗ ਦਿੱਤੀ ਸੀ ਵੈਨਜ਼ੁਏਲਾ ਨੂੰ ਅਤੇ ਵੈਨਜ਼ੁਏਲਾ ਦੇ ਰਾਸ਼ਟਰਪਤੀ ਡੋਨਾਲਡ Trump ਨੂੰ, ਖਾਸ ਕਰਕੇ ਤੇਲ ਜਿਹੜਾ ਉਹਨਾਂ ਦੇ ਖੂਹਾਂ ਦੇ ਵਿੱਚੋਂ ਨਿਕਲਦਾ ਹੈ, ਦੂਸਰੇ ਪਾਸੇ ਨਸ਼ਾ ਸਮੱਗਰੀ ਜਿਹੜਾ ਹੈ ਉਹ ਵੱਡੇ ਪੱਧਰ ਤੇ ਅਮਰੀਕਾ ਦੇ ਵਿੱਚ ਵੈਨਜ਼ੁਏਲਾ ਦੀ ਸਰਕਾਰ ਵੱਲੋਂ ਸਪਲਾਈ ਕੀਤਾ ਜਾਂਦਾ ਹੈ। ਅਮਰੀਕਾ ਨੇ ਇਸ ਆਪਰੇਸ਼ਨ ਨੂੰ 2 ਅਤੇ 3 ਜਨਵਰੀ ਦੀ ਦਰਮਿਆਨੀ ਰਾਤ ਨੂੰ ਅੰਜਾਮ ਦਿੱਤਾ। ਅਮਰੀਕਾ ਨੇ ਇਸ ਮਿਸ਼ਨ ਵਿੱਚ F-22, F-35, F-18 fighter jet, B-1 ਬੰਬਾਰ ਜਹਾਜ਼ ਅਤੇ ਡਰੋਨ ਸਮੇਤ 150 ਤੋਂ ਵੱਧ ਹਵਾਈ ਜਹਾਜ਼ ਸ਼ਾਮਲ ਕੀਤੇ ਸਨ। ਅਮਰੀਕਾ ਨੇ ਇਹ ਮਿਸ਼ਨ ਈਸਟਰਨ ਟਾਈਮ EST ਅਨੁਸਾਰ ਰਾਤ 10:46 ਮਿੰਟ ਤੇ ਸ਼ੁਰੂ ਕੀਤਾ ਅਤੇ ਰਾਤ 2 ਵਜੇ ਅਮਰੀਕੀ ਫੌਜ ਮਦੂਰੋ ਦੇ ਕੰਪਲੈਕਸ ਵਿੱਚ ਪਹੁੰਚੀ। ਜੁਆਇੰਟ ਚੀਫਸ ਆਫ ਸਟਾਫ ਦੇ ਚੇਅਰਮੈਨ ਜਨਰਲ ਡੈਨ ਕੇਨ ਅਨੁਸਾਰ ਅਮਰੀਕਾ ਰਿਜ਼ਾਲਵ ਵਜੋਂ ਜਾਣਿਆ ਜਾਣ ਵਾਲਾ ਇੱਕ ਮਿਸ਼ਨ 2 ਜਨਵਰੀ ਦੀ ਸਭ ਹਨੇਰੀ ਰਾਤ ਦੌਰਾਨ ਅੰਜਾਮ ਦਿੱਤਾ ਗਿਆ। ਇਹ ਮਹੀਨਿਆਂ ਦੀ ਯੋਜਨਾਬੰਦੀ, ਰਿਹਰਸਲ ਅਤੇ ਵੱਖ-ਵੱਖ ਏਜੰਸੀਆਂ ਦੇ ਤਾਲਮੇਲ ਦਾ ਨਤੀਜਾ ਹੈ। ਯਾਨੀ ਕਿ ਇਸ ਮਾਮਲੇ ਨੂੰ ਪਹਿਲਾਂ ਹੀ ਪ੍ਰੀ ਪਲਾਨਡ ਕੀਤਾ ਗਿਆ। ਲਗਭਗ ਕਾਫੀ ਲੰਮੇ ਸਮੇਂ ਤੋਂ ਏਜੰਸੀਆਂ ਦੇ ਨਾਲ ਮਿਲ ਕੇ ਪ੍ਰੀ ਪਲਾਨ ਕੀਤੀ ਜਾ ਰਹੀ ਸੀ ਕਿ ਕਿਸ ਤਰ੍ਹਾਂ ਜਿਹੜਾ ਹੈ ਵੈਨਜ਼ੁਏਲਾ ਦੇ ਰਾਸ਼ਟਰਪਤੀ ਨੂੰ ਗ੍ਰਿਫਤਾਰ ਕੀਤਾ ਜਾਵੇ। ਦੱਸਿਆ ਜਾ ਰਿਹਾ ਹੈ ਕਿ 2 ਤੋਂ 3 ਕਰੋੜ ਦੀ ਆਬਾਦੀ ਹੈ ਵੈਨਜ਼ੁਏਲਾ ਦੀ, ਲੇਕਿਨ ਅਮਰੀਕਾ ਦੇ ਰਾਸ਼ਟਰਪਤੀ ਅਤੇ ਰਾਸ਼ਟਰਪਤੀ ਦੇ ਫੌਜ ਨੇ 30 ਮਿੰਟਾਂ ਦੇ ਵਿੱਚ ਇਸ ਮਿਸ਼ਨ ਨੂੰ ਪੂਰਾ ਕਰ ਲਿਆ। ਪੰਜਾਬੀਓ, ਆਪੇ ਹਿਸਾਬ ਲਾ ਲਓ ਕਿੰਨਾ ਕੁ ਅਸਲਾ, ਕਿੰਨੇ ਕੁ ਜਹਾਜ਼, ਕਿੰਨੇ ਕੁ ਸੈਨਿਕ ਵੈਨਜ਼ੁਏਲਾ ਦੇ ਵਿੱਚ ਦਾਖਲ ਹੋਏ ਹੋਣਗੇ ਕਿ 30 ਮਿੰਟਾਂ ਦੇ ਵਿੱਚ ਉਹਨਾਂ ਨੇ ਇਸ ਮਿਸ਼ਨ ਨੂੰ ਪੂਰਾ ਕਰ ਲਿਆ। ਅਮਰੀਕਾ ਰਾਸ਼ਟਰਪਤੀ ਡੋਨਾਲਡ Trump ਨੇ ਮਾਰੇ ਲਾਗੋ ਤੋਂ ਦਿੱਤੇ ਬਿਆਨਾਂ ਵਿੱਚ ਕਿਹਾ ਕਿ ਇਸ ਹਮਲੇ ਦੇ ਸਮੇਂ ਵੈਨਜ਼ੁਏਲਾ ਦੀ ਰਾਜਧਾਨੀ ਕਾਰਕਸ ਜਿਹੜੀ ਹੈ, ਉਹਦੀਆਂ ਕਾਰਕਸ ਦੀਆਂ ਲਾਈਟਾਂ ਬੰਦ ਸਨ। ਇਹ ਇੱਕ ਹਨੇਰਾ ਅਤੇ ਘਾਤਕ ਮਿਸ਼ਨ ਸੀ। ਅਮਰੀਕੀ ਫੌਜ ਕੋਲ ਬਲੋ ਟਾਰਚ ਵੀ ਸਨ, ਜਿਸ ਨਾਲ ਸਭ ਸੁਰੱਖਿਅਤ ਦਰਵਾਜ਼ਿਆਂ ਨਾਲ ਕਮਰਿਆਂ ਨੂੰ ਕੱਟਿਆ ਜਾ ਸਕਦਾ ਸੀ। Trump ਨੇ ਅੱਗੇ ਦੱਸਿਆ ਕਿ ਅਮਰੀਕੀ ਫੌਜ ਇੰਨੀ ਤੇਜ਼ੀ ਨਾਲ ਅੱਗੇ ਵਧੀ ਕਿ ਮਦੂਰੋ ਨੂੰ ਸੁਰੱਖਿਅਤ ਕਮਰੇ ਤੱਕ ਪਹੁੰਚਾਉਣ ਦਾ ਮੌਕਾ ਹੀ ਨਹੀਂ ਮਿਲਿਆ। ਅਮਰੀਕਾ ਫੌਜ ਨੇ 30 ਮਿੰਟਾਂ ਦੇ ਅੰਦਰ ਕਾਰਕਸ ਵਿੱਚ ਸੱਤ ਵੱਡੇ ਧਮਾਕੇ ਕਰਕੇ ਨਿਕੋਲਸ ਮਦੂਰੋ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਹੈ, ਜਿਹੜੇ ਨਿਕੋਲਸ ਸੀ, ਉਹ ਕਿਸੇ ਸਟੀਲੀ ਰੂਮ ਦੇ ਵਿੱਚ ਜਾ ਰਿਹਾ ਸੀ, ਲੇਕਿਨ ਉਸ ਨੂੰ ਸਟੀਲੀ ਰੂਮ ਦੇ ਵਿੱਚ ਜਾਣ ਨਹੀਂ ਦਿੱਤਾ ਗਿਆ। 30 ਮਿੰਟਾਂ ਦੇ ਵਿੱਚ ਵੱਡੇ ਧਮਾਕੇ ਕਰਕੇ ਵੈਨਜ਼ੁਏਲਾ ਦੀ ਧਰਤੀ ਤੇ 30 ਮਿੰਟਾਂ ਦੇ ਅੰਦਰ ਅੰਦਰ ਨਿਕੋਲਸ ਮਦਾਰੋ ਅਤੇ ਉਸ ਦੀ ਪਤਨੀ ਨੂੰ ਗ੍ਰਿਫਤਾਰ ਕਰਕੇ, ਹੱਥ ਕੜੀਆਂ ਲਗਾ ਕੇ, ਸਿਰ ਤੇ ਉਹਨਾਂ ਦੀਆਂ, ਅੱਖਾਂ ਤੇ ਉਹਨਾਂ ਦੀਆਂ ਕਾਲੀਆਂ ਪੱਟੀਆਂ ਬੰਨ੍ਹ ਕੇ ਜਿਹੜਾ ਹੈ ਅਮਰੀਕਾ ਦੀ ਧਰਤੀ ਤੇ ਲਿਆਂਦਾ ਗਿਆ। ਅੱਗੇ ਕਿਹੜਾ ਐਕਸ਼ਨ ਹੋਵੇਗਾ? ਕਿਉਂਕਿ ਰੌਲਾ ਹੈ ਤੇਲ ਦਾ, ਰੌਲਾ ਹੈ ਨਸ਼ੇ ਦਾ, ਜਿਹੜਾ ਕਿ ਵੈਨਜ਼ੁਏਲਾ ਦੇ ਦੇਸ਼ ਵੱਲੋਂ ਸਪਲਾਈ ਕੀਤਾ ਜਾਂਦਾ ਹੈ ਅਮਰੀਕਾ ਦੇ ਨਾਗਰਿਕਾਂ ਨੂੰ। ਅਮਰੀਕਾ ਦੇ ਵਿੱਚ ਨਸ਼ੇ ਦੀ ਭਰਮਾਰ ਜਿਹੜੀ ਹੈ ਦਿਨ ਬਰ ਦਿਨ ਵੱਧਦੀ ਜਾ ਰਹੀ ਹੈ ਤੇ ਦੂਸਰੇ ਪਾਸੇ ਵੈਨਜ਼ੁਏਲਾ ਦੇ ਰਾਸ਼ਟਰਪਤੀ ਨਿਕੋਲਸ ਮਦੂਰੋ ਵੱਲੋਂ ਵਾਰ-ਵਾਰ ਨਾਂਹ ਕੀਤੀ ਗਈ ਕਿ ਕਿਸੇ ਵੀ ਹਾਲਤ ਵਿੱਚ ਅਸੀਂ ਤੁਹਾਨੂੰ ਆਪਣੇ ਦੇਸ਼ ਦਾ ਤੇਲ ਸਪਲਾਈ ਨਹੀਂ ਕਰਾਂਗੇ। ਇਸ ਕਰਕੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ Trump ਨੂੰ ਵੱਡਾ ਐਕਸ਼ਨ ਲੈਣਾ ਪਿਆ। ਦੋ ਕਾਰਨ ਦੱਸੇ ਜਾ ਰਹੇ ਨੇ। ਪਹਿਲਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਤੇਲ ਸਪਲਾਈ ਨਹੀਂ, ਤੇਲ ਨਹੀਂ ਦਿੱਤਾ ਜਾ ਰਿਹਾ ਵੈਨਜ਼ੁਏਲਾ ਦੀ ਸਰਕਾਰ ਵੱਲੋਂ ਅਮਰੀਕਾ ਨੂੰ। ਵੈਨਜ਼ੁਏਲਾ ਦੇ ਵਿੱਚ ਤੇਲ ਦੇ ਖਜ਼ਾਨੇ ਨੇ, ਵੈਨਜ਼ੁਏਲਾ ਤੇਲ ਦੇ ਨਾਲ ਭਰਿਆ ਹੋਇਆ ਹੈ ਤੇ ਦੂਸਰੇ ਪਾਸੇ ਡਰੱਗ, ਨਸ਼ਾ ਸਪਲਾਈ ਕੀਤਾ ਜਾਂਦਾ ਸੀ ਅਮਰੀਕੀ ਨਾਗਰਿਕਾਂ ਨੂੰ। ਇਸ ਦਾ ਬਦਲਾ ਜਿਹੜਾ ਹੈ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ Trump ਵੱਲੋਂ ਲਿਆ ਗਿਆ ਹੈ। ਧੰਨਵਾਦ।